Heretical article number 13. The headstone capped the bride church in 1963. The headstone already came. The headstone capped the bride church in 1963. It is the seven thunders. She entered into a world revival and rapturing faith. ਕੁਪੰਥੀ ਲੇਖ ਨੰਬਰ 13. 1963 ਵਿੱਚ ਸਿਰੇ ਦੇ ਪੱਥਰ ਨੇ ਲਾੜੀ ਕਲੀਸਿਆ ਨੂੰ ਢੱਕਿਆ। ਸਿਰੇ ਦਾ ਪੱਥਰ ਪਹਿਲਾਂ ਹੀ ਆ ਚੁੱਕਾ ਹੈ। ਸਿਰੇ ਦੇ ਪੱਥਰ ਨੇ 1963 ਵਿੱਚ ਲਾੜੀ ਕਲੀਸਿਆ ਨੂੰ ਢੱਕਿਆ ਸੀ। ਇਹ ਸੱਤ ਗਰਜਾਂ ਹਨ। ਉਹ ਵਚਨ ਦੀ ਬੇਦਾਰੀ ਅਤੇ ਸਵਰਗ ਵਿੱਚ ਉਠਾਏ ਜਾਣ ਵਾਲੀ ਨਿਹਚਾ ਅੰਦਰ ਦਾਖਲ ਹੋ ਚੁੱਕੀ ਹੈ। ਮੇਰੇ ਭਰਾਵੋ, ਅਜਿਹੀ ਝੂਠੀ ਸਿੱਖਿਆ ਤੁਹਾਨੂੰ ਉਲਟੀ ਕਰਨ ਲਈ ਮਹਿਸੂਸ ਕਰਾ ਸਕਦੀ ਹੈ। ਸੰਸਾਰ ਭਰ ਵਿੱਚ ਹਜ਼ਾਰਾਂ ਹੀ ਲੋਕ ਹਨ ਜੋ ਇਸ ਤਰ੍ਹਾਂ ਦੀ ਝੂਠੀ ਸਿੱਖਿਆ ਉੱਤੇ ਪਲ ਰਹੇ ਹਨ। ਅਸੀਂ ਨਿਕੋਲਾਈਆਂ ਦੇ ਕੰਮਾਂ ਤੋਂ ਨਫ਼ਰਤ ਕਰਦੇ ਹਾਂ। ਅਸੀਂ ਇਸ ਤੋਂ ਨਫ਼ਰਤ ਕਰਦੇ ਹਾਂ ਅਤੇ ਪਰਮੇਸ਼ਰ ਵੀ ਇਸ ਤੋਂ ਨਫ਼ਰਤ ਕਰਦਾ ਹੈ। ਜਦੋਂ ਤੁਸੀਂ ਕਹਿੰਦੇ ਹੋ ਕਿ ਸਿਰੇ ਦਾ ਪੱਥਰ 1963 ਵਿੱਚ ਆਇਆ, ਤਾਂ ਤੁਸੀਂ ਪਰਮੇਸ਼ਰ ਦੇ ਵਾਅਦਿਆਂ ਨੂੰ ਉਸ ਦੀ ਚੁਣੀ ਹੋਈ ਦੁਲਹਨ ਤੋਂ ਦੂਰ ਕਰ ਰਹੇ ਹੋ। ਤੁਸੀਂ ਸਾਨੂੰ ਕਲੇਸ਼ ਕਾਲ ਵਿੱਚ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਤੁਸੀਂ ਇਹ ਕਰਨ ਦੇ ਕਾਬਿਲ ਨਹੀਂ ਹੋ। ਦੂਜੇ ਸ਼ਬਦਾਂ ਵਿੱਚ, ਮੇਰੇ ਦੋਸਤੋ, ਉਹ ਇਹ ਕਹਿ ਰਹੇ ਹਨ ਕਿ ਉਹ ਮਹਾਨ ਸਿਰੇ ਦਾ ਪੱਥਰ ਜਿਸ ਦੀ ਸੰਸਾਰ ਪੈਂਤੇਕੁਸਤ ਦੇ ਦਿਨ ਤੋਂ ਉਡੀਕ ਕਰ ਰਿਹਾ ਹੈ, 1963 ਵਿੱਚ ਆਇਆ, ਜਦੋਂ ਮੋਹਰਾਂ ਖੋਲ੍ਹੀਆਂ ਗਈਆਂ। ਇਹ ਝੂਠੀ ਸਿੱਖਿਆ ਹੈ। ਇਸ ਝੂਠੀ ਸਿੱਖਿਆ ਦੇ ਲਈ ਇੱਥੇ ਲਿਖਤਾਂ ਦਾ ਕੋਈ ਵੀ ਸਮਰਥਨ ਨਹੀਂ ਦਿੱਤਾ ਗਿਆ ਹੈ। ਹਾਲਾਂਕਿ ਉਹ ਹਵਾਲਾ ਜੋ ਸਾਨੂੰ ਇਹ ਸਾਬਤ ਕਰਨ ਲਈ ਦਿੱਤਾ ਗਿਆ ਕਿ ਸਿਰੇ ਦਾ ਪੱਥਰ ਮੋਹਰਾਂ ਖੁੱਲ੍ਹਣ ਦੇ ਵੇਲੇ ਆਇਆ ਸੀ, ਉਹ ਇਹ ਸੀ ਕਿ ਸੱਤ ਗਰਜਾਂ ਨੇ ਪਿਰਾਮਿਡ ਨੂੰ ਢੱਕਿਆ। ਸੰਦਰਭ, ਸ਼੍ਰੀਮਾਨੋ, ਕੀ ਇਹੋ ਸਮਾਂ ਹੈ? ਭਾਈ ਬ੍ਰਾਨਹਮ ਨੇ ਕਿਹਾ ਸੀ ਕਿ ਪਿਰਾਮਿਡ ਸੱਤ ਗਰਜਾਂ ਨਾਲ ਢੱਕਿਆ ਗਿਆ ਹੈ। ਸ਼੍ਰੀਮਾਨੋ, ਕੀ ਇਹੋ ਸਮਾਂ ਹੈ? ਪਰ ਇਸ ਗੱਲ ਦੀ ਇੱਕ ਸਹੀ ਸਮਝ ਹੈ। ਪਿਰਾਮਿਡ ਸੱਤ ਗਰਜਾਂ ਨਾਲ ਢੱਕਿਆ ਗਿਆ ਹੈ। ਇਹ ਇੱਕ ਵੱਡਾ ਸਵਾਲ ਹੈ। ਭਾਈ ਬ੍ਰਾਨਹਮ ਉੱਥੇ ਹਿਚਕਿਚਾ ਰਿਹਾ ਸੀ ਕਿਉਂਕਿ ਉਹ ਆਪਣੀ ਸੇਵਕਾਈ ਦੇ ਵਿੱਚ ਇੱਕ ਸਥਾਨ ਤੇ ਆਇਆ ਅਤੇ ਉਸ ਨੂੰ ਨਹੀਂ ਪਤਾ ਸੀ ਕਿ ਅੱਗੇ ਕੀ ਹੋਵੇਗਾ। ਉਸਨੇ ਬਹੁਤ ਸਵਾਲ ਪੁੱਛੇ ਕਿ ਇਹ ਉਹ ਹੈ, ਕਿ ਇਹ ਇਸ ਤਰ੍ਹਾਂ ਹੈ। ਫਿਰ ਹਿਚਕਿਚਾਉਂਦੇ ਹੋਏ ਉਹ ਇਸ ਬਿਆਨ ਦੇ ਨਾਲ ਅੱਗੇ ਆਇਆ, ਪਿਰਾਮਿਡ ਸੱਤ ਗਰਜਾਂ ਨਾਲ ਢੱਕਿਆ ਗਿਆ ਹੈ। ਇਹ ਝੂਠੀ ਸਿੱਖਿਆ ਕਹਿ ਰਹੀ ਹੈ, ਸੱਤ ਗਰਜਾਂ, ਸੱਤ ਮੋਹਰਾਂ ਦਾ ਸੰਦੇਸ਼, ਵਚਨ ਅਤੇ ਦੂਤ ਸਿਰੇ ਦਾ ਪੱਥਰ ਹਨ ਅਤੇ ਇਹ 1963 ਵਿੱਚ ਆਇਆ। ਭੈਣੋ ਤੇ ਭਰਾਵੋ, ਪਰਮੇਸ਼ਵਰ ਦੀ ਕਲੀਸਿਆ ਜਿਹੜੀ ਪਰਮੇਸ਼ਵਰ ਦੇ ਵਾਅਦੇ ਉੱਤੇ ਵਿਸ਼ਵਾਸ ਕਰਦੀ ਹੈ, ਜਦੋਂ ਕੋਈ ਆਦਮੀ ਆਤਮਾ ਵਿੱਚ ਇੰਨਾ ਨੀਵਾਂ ਬਣ ਜਾਂਦਾ ਹੈ ਕਿ ਉਹ ਸਿਰੇ ਦੇ ਪੱਥਰ ਨੂੰ ਵਚਨ, ਸੰਦੇਸ਼ ਅਤੇ ਝੂਠੀਆਂ ਗਰਜਾਂ ਬਣਾਉਂਦਾ ਹੈ, ਤਾਂ ਸੱਚਮੁੱਚ ਉਹ ਇੱਕ ਬੁਰੇ ਹਾਲਾਤ ਵਿੱਚ ਹੈ। ਭਾਈ ਬ੍ਰਾਨਹਮ ਦਾ ਸੰਦੇਸ਼ ਦਾ ਅਧਿਐਨ ਕਰਨ ਤੋਂ ਬਾਅਦ ਸੰਦੇਸ਼ ਨੂੰ ਹੀ ਸਿਰੇ ਦਾ ਪੱਥਰ ਬਣਾਉਣਾ, ਇੱਕ ਆਦਮੀ ਲਈ ਅਜਿਹੀ ਸਿੱਖਿਆ ਨੂੰ ਘੜਨਾ, ਉਸ ਦੇ ਨਾਲ ਕੁਝ ਗੜਬੜ ਹੈ। ਮੈਂ ਤੈਨੂੰ 10 ਇੰਚ ਮੋਟੀਆਂ ਲੋਹੇ ਦੀਆਂ ਸਲਾਖਾਂ ਦੇ ਪਿੱਛੇ ਵੇਖ ਰਿਹਾ ਹਾਂ। ਮੈਂ ਤੇਰੀਆਂ ਅੱਖਾਂ ਉੱਤੇ ਕੈਂਸਰ ਨੂੰ ਵੇਖ ਰਿਹਾ ਹਾਂ। ਤੈਨੂੰ ਛੁਟਕਾਰੇ ਦੀ ਲੋੜ ਹੈ। ਜੇਕਰ ਤੇਰਾ ਨਾਮ ਪੋਥੀ ਉੱਤੇ ਲਿਖਿਆ ਹੋਇਆ ਹੈ, ਤਾਂ ਤੇਰਾ ਛੁਟਕਾਰਾ ਆ ਰਿਹਾ ਹੈ। ਤੂੰ ਕਹਿੰਦਾ ਹੈ, ਪ੍ਰਚਾਰਕ, ਮੈਂ ਇਸ ਨੂੰ ਸਮਝ ਨਹੀਂ ਸਕਦਾ। ਤੇਰਾ ਕਹਿਣਾ ਇਹ ਸਾਬਤ ਕਰਦਾ ਹੈ ਕਿ ਤੂੰ 10 ਇੰਚ ਮੋਟੀਆਂ ਲੋਹੇ ਦੀਆਂ ਸਲਾਖਾਂ ਦੇ ਪਿੱਛੇ ਹੈ। ਮੈਂ ਤੈਨੂੰ ਉਸ ਤੋਂ ਬਾਹਰ ਆਉਣ ਲਈ ਕਹਿ ਰਿਹਾ ਹਾਂ। ਤੂੰ ਕਹਿੰਦਾ ਹੈ, ਮੈਂ ਇਹ ਨਹੀਂ ਕਰ ਸਕਦਾ। ਜੇਕਰ ਤੂੰ ਪਰਮੇਸ਼ਰ ਦੇ ਵਚਨ ਦੀ ਸਧਾਰਨਤਾ ਨੂੰ ਨਹੀਂ ਸਮਝ ਸਕਦਾ, ਤਾਂ ਤੂੰ 10 ਇੰਚ ਮੋਟੀਆਂ ਲੋਹੇ ਦੀਆਂ ਸਲਾਖਾਂ ਦੇ ਪਿੱਛੇ ਹੈ। ਇਹ ਲੇਖ ਕਹਿ ਰਿਹਾ ਹੈ ਕਿ ਸੰਦੇਸ਼ ਆਪ ਹੀ ਢਕਣ ਵਾਲਾ ਪੱਥਰ ਹੈ। ਮੈਂ ਨਾਸ਼ ਕਰਨ ਵਾਲੀ ਇਸ ਝੂਠੀ ਸਿੱਖਿਆ ਦਾ ਵਿਰੋਧ ਕਰਦਾ ਹਾਂ ਅਤੇ ਤੁਹਾਨੂੰ ਵਚਨ ਅਤੇ ਸੰਦੇਸ਼ ਦੁਆਰਾ ਸਾਬਤ ਕਰਾਂਗਾ ਕਿ ਪੈਂਤੇਕੂਸ ਦੇ ਦਿਨ ਵਾਂਗ ਸਿਰੇ ਦਾ ਪੱਥਰ ਪਵਿੱਤਰ ਆਤਮਾ ਦੀ ਸ਼ਕਤੀ ਹੈ, ਭਰਪੂਰੀ ਹੈ, ਗਤੀਸ਼ੀਲਤਾ ਹੈ, ਜਿਸ ਨੇ ਅਜੇ ਕਲੀਸਿਆ ਦੇ ਵਿੱਚ ਆਉਣਾ ਹੈ। ਕਿੰਨੇ ਵਿਸ਼ਵਾਸ ਕਰਦੇ ਹਨ? ਮੈਂ ਇਸ ਨੂੰ ਦੁਬਾਰਾ ਕਹਿੰਦਾ ਹਾਂ, ਅਸੀਂ ਨਾਸ਼ ਕਰਨ ਵਾਲੀ ਇਸ ਝੂਠੀ ਸਿੱਖਿਆ ਦਾ ਵਿਰੋਧ ਕਰਦੇ ਹਾਂ ਅਤੇ ਵਚਨ ਅਤੇ ਸੰਦੇਸ਼ ਦੁਆਰਾ ਇਹ ਸਾਬਤ ਕਰਾਂਗੇ ਕਿ ਸਿਰੇ ਦਾ ਪੱਥਰ ਪਵਿੱਤਰ ਆਤਮਾ ਦੀ ਸ਼ਕਤੀ ਹੈ, ਜਿਸ ਤਰ੍ਹਾਂ ਪੈਂਤੇਕੂਸ ਦੇ ਦਿਨ ਸੀ। ਇਹ ਭਰਪੂਰੀ ਹੈ, ਇਹ ਗਤੀਸ਼ੀਲਤਾ ਹੈ, ਜਿਸ ਨੇ ਅਜੇ ਕਲੀਸਿਆ ਦੇ ਵਿੱਚ ਆਉਣਾ ਹੈ। ਅਸੀਂ ਕਹਿ ਰਹੇ ਹਾਂ ਅਤੇ ਇਹ ਸਥਾਪਿਤ ਕਰ ਰਹੇ ਹਾਂ ਕਿ ਸਿਰੇ ਦਾ ਪੱਥਰ ਸੰਦੇਸ਼ ਨਹੀਂ ਹੈ, ਪਰ ਸਿਰੇ ਦਾ ਪੱਥਰ, ਮੇਰੇ ਭਰਾਵੋ, ਇਹ ਉਹ ਸ਼ਕਤੀ ਹੈ ਜੋ ਸੰਦੇਸ਼ ਵਿੱਚ ਆਉਂਦੀ ਹੈ। ਸਿਰੇ ਦਾ ਪੱਥਰ ਮਸੀਹ ਹੈ, ਇਹ ਪਵਿੱਤਰ ਆਤਮਾ ਹੈ, ਇਹ ਸਾਮਰਥ ਦੀ ਗਤੀਸ਼ੀਲਤਾ ਹੈ ਜੋ ਸੰਦੇਸ਼ ਨੂੰ ਜਿਉਂਦਾ ਬਣਾਉਣ ਦੇ ਲਈ ਆਉਂਦੀ ਹੈ। ਇਹ ਸਿਰੇ ਦਾ ਪੱਥਰ ਹੈ। ਕੋਈ ਵੀ ਪਖੰਡੀ ਮੈਨੂੰ ਭਾਈ ਬ੍ਰਾਨਮ ਦਾ ਹਵਾਲਾ ਨਹੀਂ ਦੇ ਸਕਦਾ ਜਿੱਥੇ ਉਹ ਕਹਿ ਰਿਹਾ ਹੋਵੇ ਕਿ ਸਿਰੇ ਦਾ ਪੱਥਰ ਮੋਹਰਾਂ ਖੁੱਲਣ ਦੇ ਵੇਲੇ ਆਇਆ। ਮੈਂ ਸੰਸਾਰ ਨੂੰ ਚੁਣੌਤੀ ਦਿੰਦਾ ਹਾਂ, ਮੈਂ ਹਰੇਕ ਪਖੰਡੀ ਨੂੰ ਚੁਣੌਤੀ ਦਿੰਦਾ ਹਾਂ, ਮੈਂ ਸਾਰੇ ਗਿਆਨੀਆਂ ਨੂੰ ਚੁਣੌਤੀ ਦਿੰਦਾ ਹਾਂ ਜੋ ਸੰਦੇਸ਼ ਦੇ ਵਿੱਚ ਹਨ। ਮੈਂ ਉਹਨਾਂ ਸਾਰੇ ਆਦਮੀਆਂ ਨੂੰ ਚੁਣੌਤੀ ਦਿੰਦਾ ਹਾਂ ਜਿਨ੍ਹਾਂ ਦਾ ਦਿਮਾਗ ਕੰਪਿਊਟਰ ਦੇ ਵਾਂਗ ਤੇਜ਼ ਚੱਲਦਾ ਹੈ, ਕਿ ਉਹ ਮੈਨੂੰ ਵਿਖਾਉਣ ਕਿ ਭਾਈ ਬ੍ਰਾਨਮ ਨੇ ਕਿੱਥੇ ਕਿਹਾ ਕਿ ਸੱਤ ਮੋਹਰਾਂ ਦੇ ਖੁੱਲਣ ਵੇਲੇ ਸਿਰੇ ਦਾ ਪੱਥਰ ਆਇਆ। ਜੇਕਰ ਤੁਸੀਂ ਮੈਨੂੰ ਹਵਾਲਾ ਨਹੀਂ ਵਿਖਾ ਸਕਦੇ ਜਿੱਥੇ ਲਿਖਿਆ ਹੋਵੇ, ਨੰਬਰ 1, ਸਿਰੇ ਦਾ ਪੱਥਰ ਮੋਹਰਾਂ ਦੇ ਖੁੱਲਣ ਵੇਲੇ ਆਇਆ, ਨੰਬਰ 2, ਕਿ ਇਹ ਸੱਤ ਗਰਜਾਂ ਸਨ, ਨੰਬਰ 3, ਜਾਨਾਂ ਗਰਜਾਂ ਸਨ, ਨੰਬਰ 4, ਥਿਓਫਨੀਜ਼ ਸਵਰਗੀ ਸਰੀਰ ਗਰਜਾਂ ਸਨ, ਨੰਬਰ 5, ਦੂਤ ਗਰਜਾਂ ਸਨ। ਜੇਕਰ ਤੁਸੀਂ ਇਹਨਾਂ ਵਿੱਚੋਂ ਕੁਝ ਨਹੀਂ ਲੱਭ ਸਕਦੇ, ਤਾਂ ਆਪਣੀ ਝੂਠੀ ਸਿੱਖਿਆ ਨੂੰ ਛੱਡ ਦਿਓ। ਉਸਨੇ ਕਿਹਾ, ਮੈਨੂੰ ਨਹੀਂ ਪਤਾ ਕਿ ਪ੍ਰਕਾਸ਼ਨ ਕੀ ਹੈ, ਮੈਂ ਇਸ ਨੂੰ ਸਮਝ ਨਹੀਂ ਸਕਿਆ। ਹਾਂ, ਪਰ ਮੈਂ ਜਾਣਦਾ ਹਾਂ, ਮੈਂ ਜਾਣਦਾ ਹਾਂ ਕਿ ਇਹ ਉਹ ਸੱਤ ਗਰਜਾਂ ਸਨ ਜਿਨ੍ਹਾਂ ਨੇ ਸੱਤ ਮੋਹਰਾਂ ਦੇ ਪ੍ਰਕਾਸ਼ਨ ਨੂੰ ਫੜਿਆ ਹੋਇਆ ਹੈ। 1963 ਵਿੱਚ ਸੱਤ ਮੋਹਰਾਂ ਦੇ ਖੁੱਲਣ ਵੇਲੇ ਇਹਨੂੰ ਪ੍ਰਗਟ ਨਹੀਂ ਕੀਤਾ ਗਿਆ ਸੀ।
ਇਹ ਝੂਠੀ ਸਿੱਖਿਆ ਅਲੱਗ-ਅਲੱਗ ਹਵਾਲਿਆਂ ਤੇ ਬਣਾਈ ਗਈ ਹੈ, ਜਿਨ੍ਹਾਂ ਨੂੰ ਭਾਈ ਬ੍ਰੈਨਮ ਨੇ ਸ਼੍ਰੀਮਾਨੋ ਕੀ ਇਹੋ ਸਮਾਂ ਹੈ ਸੰਦੇਸ਼ ਵਿੱਚ ਬੋਲਿਆ ਕਿ ਸੱਤ ਗਰਜਾਂ ਪਿਰਾਮਿਡ ਨੂੰ ਢਕਣਗੀਆਂ। ਉਹ ਦਾਅਵਾ ਕਰਦੇ ਹਨ ਕਿ ਉਹਨਾਂ ਦੇ ਕੋਲ ਨਬੀ ਭਾਈ ਬ੍ਰੈਨਮ ਨਾਲੋਂ ਵੱਧ ਪ੍ਰਕਾਸ਼ਨ ਹੈ, ਕਿਉਂਕਿ 1962 ਵਿੱਚ ਉਸਨੇ ਇਹ ਬਿਆਨ ਦਿੱਤਾ ਸੀ, ਪਰ 1963 ਵਿੱਚ ਜਦੋਂ ਉਹ ਗਰਜਾਂ ਦੇ ਬਾਰੇ ਬੋਲਿਆ, ਉਹਨੇ ਕਿਹਾ ਇਹ ਪ੍ਰਗਟ ਨਹੀਂ ਹੋਈਆਂ। ਉਸਨੇ ਸਿੱਟਾ ਕੱਢਿਆ, ਇਹ ਪ੍ਰਗਟ ਨਹੀਂ ਹੋਈਆਂ। ਉਹ ਕਹਿ ਰਹੇ ਹਨ ਕਿ ਉਸ ਸਮੇਂ ਪਿਰਾਮਿਡ ਗਰਜਾਂ ਦੁਆਰਾ ਢਕਿਆ ਗਿਆ ਸੀ, ਪਰ ਪਰਮੇਸ਼ਰ ਦੇ ਨਬੀ ਨੇ ਕਿਹਾ ਇਹ ਪ੍ਰਗਟ ਵੀ ਨਹੀਂ ਹੋਈਆਂ ਸਨ। ਇੱਕ ਪਖੰਡੀ ਵਜੋਂ ਤੂੰ ਇਹ ਕਹਿ ਰਿਹਾ ਹੈ ਕਿ ਪਿਰਾਮਿਡ ਇਸ ਨਾਲ ਢਕਿਆ ਗਿਆ ਸੀ, ਤਾਂ ਫਿਰ ਤੇਰੀ ਸਿੱਖਿਆ ਨਰਕ ਦੇ ਵਿੱਚੋਂ ਡੂੰਘੇ ਅਥਾਹ ਕੁੰਡ ਵਿੱਚੋਂ ਆਉਂਦੀ ਹੈ। ਹਾਂ, ਇਹੋ ਜਗ੍ਹਾ ਹੈ ਜਿੱਥੋਂ ਇਹ ਆਉਂਦੀ ਹੈ। ਇਸ ਨੂੰ ਛੱਡ ਦਿਓ। ਉਸਨੇ ਕਦੇ ਨਹੀਂ ਕਿਹਾ ਕਿ ਸਿਰੇ ਦਾ ਪੱਥਰ ਮੋਹਰਾਂ ਦੇ ਨਾਲ ਆਇਆ ਸੀ, ਪਰ ਉਸਨੇ ਆਪਣੀ ਮੌਤ ਤੱਕ ਵਿਆਕੁਲਤਾ ਨਾਲ ਇਸ ਦੀ ਉਡੀਕ ਕੀਤੀ। ਮੈਂ ਤੁਹਾਨੂੰ ਭਾਈ ਬ੍ਰੈਨਮ ਦੇ ਸ਼ਬਦ ਪੇਸ਼ ਕਰਾਂਗਾ ਤਾਂ ਜੋ ਤੁਸੀਂ ਸਿਰੇ ਦੇ ਪੱਥਰ ਉੱਤੇ ਉਸ ਦੀਆਂ ਸਿੱਖਿਆਵਾਂ ਨੂੰ ਸਮਝ ਸਕੋ। ਕਿਰਪਾ ਦਾ ਸੰਦੇਸ਼ 1961 ਸਨ। ਜ਼ਰੂਬਾਬਲ ਨੇ ਨੀਂਹ ਰੱਖੀ। ਜ਼ਰੂਬਾਬਲ ਸਿਰੇ ਦੇ ਪੱਥਰ ਨੂੰ ਕਿਰਪਾ ਦੁਆਰਾ ਲੈ ਕੇ ਆਵੇਗਾ, ਇਸ ਉੱਪਰ ਕਿਰਪਾ ਹੋਵੇ। ਜ਼ਰੂਬਾਬਲ ਨੀਂਹ ਰੱਖੀ ਅਤੇ ਉਹ ਸਿਰੇ ਦੇ ਪੱਥਰ ਨੂੰ ਲਿਆਵੇਗਾ। ਸੱਤਵੇਂ ਦੂਤ ਨੇ ਪੇਵਾਂ ਦੀ ਨਿਹਚਾ ਨੂੰ ਬਹਾਲ ਕਰਨਾ ਸੀ। ਦੂਜੇ ਸ਼ਬਦਾਂ ਵਿੱਚ, ਕਲੀਸਿਆ ਨੂੰ ਆਤਮਾ ਦੀ ਸ਼ਕਤੀ ਦੇ ਅਧੀਨ ਦੁਬਾਰਾ ਬਣਾਉਣਾ, ਬਲ ਦੁਆਰਾ ਨਹੀਂ, ਪਰ ਮੇਰੇ ਪਵਿੱਤਰ ਆਤਮਾ ਦੁਆਰਾ। ਪਰਮੇਸ਼ਵਰ ਆਖਰੀ ਦਿਨਾਂ ਦੇ ਵਿੱਚ ਕਲੀਸਿਆ ਨੂੰ ਉੱਪਰ ਲਿਆਵੇਗਾ। ਮੇਰਾ ਨਬੀ ਕਹਿ ਰਿਹਾ ਹੈ ਕਿ ਸਿਰੇ ਦਾ ਪੱਥਰ ਪਵਿੱਤਰ ਆਤਮਾ ਦੀ ਸ਼ਕਤੀ ਹੈ, ਜਿਹੜੀ ਆਖਰੀ ਦਿਨਾਂ ਦੇ ਵਿੱਚ ਕਲੀਸਿਆ ਉੱਤੇ ਆ ਰਹੀ ਹੈ। ਕੀ ਤੁਸੀਂ ਮਲਾਕੀ 4 ਦਾ ਵਿਸ਼ਵਾਸ ਕਰਦੇ ਹੋ? ਮੈਂ ਉਸ ਦਾ ਵਿਸ਼ਵਾਸ ਕਰਦਾ ਹਾਂ। ਕੀ ਉਸਨੇ ਕਿਹਾ ਕਿ ਇਹ ਸੰਦੇਸ਼ ਸੀ? ਕੀ ਉਸਨੇ ਕਿਹਾ ਕਿ ਇਹ ਸੱਤਵੀਂ ਮੋਹਰ ਸੀ? ਕੀ ਉਸਨੇ ਕਿਹਾ ਕਿ ਸਿਰੇ ਦਾ ਪੱਥਰ ਦੂਤ ਸਨ? ਨਹੀਂ, ਉਸਨੇ ਕਿਹਾ ਕਿ ਇਹ ਪਵਿੱਤਰ ਆਤਮਾ ਹੈ ਜੋ ਕਲੀਸਿਆ ਦੇ ਵਿੱਚ ਆ ਰਿਹਾ ਹੈ। ਇੱਕ ਸੰਪੂਰਨ ਮਨੁੱਖ ਦਾ ਢਾਂਚਾ 1962 ਸਨ। ਜਦੋਂ ਇੱਕ ਮਨੁੱਖ ਇਹਨਾਂ ਸੱਤ ਗੁਣਾਂ ਨੂੰ ਹਾਸਲ ਕਰ ਲੈਂਦਾ ਹੈ, ਫਿਰ ਢਕਣ ਵਾਲਾ ਪੱਥਰ ਹੇਠਾਂ ਆਉਂਦਾ ਹੈ ਅਤੇ ਉਹਨਾਂ ਨੂੰ ਪਰਮੇਸ਼ਵਰ ਦੇ ਰਾਜ ਲਈ ਮੋਹਰਬੰਦ ਕਰਦਾ ਹੈ, ਜੋ ਕਿ ਪਵਿੱਤਰ ਆਤਮਾ ਹੈ। ਛੋਟੇ ਵਿਸ਼ਵਾਸੀਆਂ ਦੇ ਲਈ ਢਕਣ ਵਾਲਾ ਪੱਥਰ ਅਤੇ ਸਿਰੇ ਦਾ ਪੱਥਰ ਇਹ ਇੱਕੋ ਹੀ ਚੀਜ਼ ਹੈ। ਇਹ ਸਿਖਰ ਨਾਲ ਸੰਬੰਧ ਰੱਖਦਾ ਹੈ ਅਤੇ ਜਦੋਂ ਇੱਕ ਮਨੁੱਖ ਇਹਨਾਂ ਸੱਤ ਗੁਣਾਂ ਨੂੰ ਹਾਸਲ ਕਰ ਲੈਂਦਾ ਹੈ, ਤਦ ਫਿਰ ਸਿਰੇ ਦਾ ਪੱਥਰ ਉਸ ਨੂੰ ਮੋਹਰਬੰਦ ਕਰਨ ਲਈ ਆਉਂਦਾ ਹੈ। ਕੁਫਰ ਦੇ ਨਾਮ 4 ਨਵੰਬਰ 1962 ਸਨ। ਜਦੋਂ ਸਿਰੇ ਦਾ ਪੱਥਰ ਆਉਂਦਾ ਹੈ ਤਾਂ ਪਵਿੱਤਰ ਆਤਮਾ ਇਸ ਨੂੰ ਆਪਸ ਵਿੱਚ ਜੋੜਦਾ ਹੈ। ਇਹ ਪਵਿੱਤਰ ਆਤਮਾ ਦਾ ਬਪਤਿਸਮਾ ਹੈ। ਇਸੇ ਲਈ ਅੱਜ ਇਹ ਬਹੁਤ ਘੱਟ ਹੈ।
ਸਿਰੇ ਦਾ ਪੱਥਰ, ਜੋ ਕਿ ਢਕਣ ਵਾਲਾ ਪੱਥਰ ਹੈ, ਪਵਿੱਤਰ ਆਤਮਾ ਹੈ, ਜਿਸ ਤਰ੍ਹਾਂ ਇਹ ਪੈਂਤੇਕੋਸਤ ਦੇ ਦਿਨ ਸੀ। ਠੀਕ ਹੈ, ਹੁਣ ਪਿਰਾਮਿਡ ਵੱਲ ਦੇਖੋ। ਕੀ ਤੁਸੀਂ ਸਿਖਰ ਤੇ ਸਿਰੇ ਦੇ ਪੱਥਰ ਨੂੰ ਵੇਖਦੇ ਹੋ? ਤੁਸੀਂ ਕੀ ਵੇਖਦੇ ਹੋ? ਮੇਰੇ ਲਈ ਪੜ੍ਹੋ। ਕਲੀਸਿਆ ਜਵਾਬ ਦਿੰਦੀ ਹੈ, ਪਵਿੱਤਰ ਆਤਮਾ। ਤੁਸੀਂ ਢਕਣ ਵਾਲੇ ਪੱਥਰ ਦੇ ਅੰਦਰ ਕੀ ਵੇਖਦੇ ਹੋ? ਕਲੀਸਿਆ ਜਵਾਬ ਦਿੰਦੀ ਹੈ, ਪ੍ਰੇਮ। ਪ੍ਰੇਮ। ਪਰਮੇਸ਼ਵਰ ਪ੍ਰੇਮ ਹੈ ਅਤੇ ਪਰਮੇਸ਼ਵਰ ਪਵਿੱਤਰ ਆਤਮਾ ਹੈ। ਅਸੀਂ ਇੱਥੇ ਹਾਂ। ਕੀ ਉਸਨੇ ਉੱਥੇ ਅੰਦਰ ਸੰਦੇਸ਼ ਨੂੰ ਰੱਖਿਆ? ਕਲੀਸਿਆ ਜਵਾਬ ਦਿੰਦੀ ਹੈ, ਨਹੀਂ। ਕੀ ਉਸਨੇ ਉੱਥੇ ਅੰਦਰ ਦੂਤਾਂ ਨੂੰ ਰੱਖਿਆ? ਨਹੀਂ। ਢਕਣ ਵਾਲਾ ਪੱਥਰ ਪਵਿੱਤਰ ਆਤਮਾ ਹੈ। ਹਾਂ, ਇਹ ਪ੍ਰੇਮ ਹੈ, ਇਹ ਪ੍ਰੇਮ ਹੈ, ਇਹ ਪਰਮੇਸ਼ਵਰ ਹੈ। ਤਰਜਮਾ ਕਰਨ ਵਾਲੇ ਇਹਨਾਂ ਗੂੰਗੇ ਆਦਮੀਆਂ ਨਾਲ ਕੀ ਹੋਇਆ? ਹਾਂ, ਬਿਹਤਰ ਹੋਵੇਗਾ ਕਿ ਤੂੰ ਆਪਣੀਆਂ ਲਾਈਨਾਂ ਨੂੰ ਸਿੱਧਾ ਕਰ ਲਵੇਂ। ਮੇਰੇ ਭਰਾ, ਮੈਂ ਸਪਸ਼ਟ ਤੌਰ ਤੇ ਕਹਿ ਰਿਹਾ ਹਾਂ, ਢਕਣ ਵਾਲਾ ਪੱਥਰ ਪਵਿੱਤਰ ਆਤਮਾ ਹੈ, ਜਿਸ ਤਰ੍ਹਾਂ ਇਹ ਪੈਂਤੇਕੋਸਤ ਦੇ ਦਿਨ ਸੀ। ਜੀ ਹਾਂ, ਮੈਂ ਪੂਰੇ ਸੰਸਾਰ ਦਾ ਵਿਰੋਧ ਕਰਦਾ ਹਾਂ। ਮੈਂ ਸੱਤ ਗਰਜਾਂ ਦਾ ਤਰਜਮਾ ਕਰਨ ਵਾਲੇ ਸਾਰੇ ਆਦਮੀਆਂ ਦਾ ਵਿਰੋਧ ਕਰਦਾ ਹਾਂ। ਮੈਂ ਉਹਨਾਂ ਸਾਰੇ ਪਖੰਡੀਆਂ ਦਾ ਵਿਰੋਧ ਕਰਦਾ ਹਾਂ ਜੋ ਸਾਨੂੰ ਦੱਸ ਰਹੇ ਹਨ ਕਿ ਸੱਤ ਮੋਹਰਾਂ ਸਿਰੇ ਦਾ ਪੱਥਰ ਹਨ, ਕਿ ਸੰਦੇਸ਼ ਸਿਰੇ ਦਾ ਪੱਥਰ ਹੈ। ਇਹ ਇਸ ਤਰ੍ਹਾਂ ਨਹੀਂ ਹੈ। ਪਰਮੇਸ਼ਰ ਦੇ ਨਬੀ ਨੇ ਕਿਹਾ, ਪਵਿੱਤਰ ਆਤਮਾ ਸਿਰੇ ਦਾ ਪੱਥਰ ਹੈ ਅਤੇ ਇਹ ਅੰਤ ਦੇ ਦਿਨਾਂ ਦੇ ਵਿੱਚ ਦੁਲਹਨ ਨੂੰ ਸ਼ਕਤੀ ਦੇਣ ਦੇ ਲਈ ਆ ਰਿਹਾ ਹੈ। ਧਰਤੀ ਉੱਤੇ ਉਸ ਦੀ ਸੇਵਕਾਈ ਸਿਰੇ ਦੇ ਪੱਥਰ ਨੂੰ ਦੁਲਹਨ ਤੱਕ ਲਿਆਉਣਾ ਹੈ। ਉਹ ਤਾਂ ਚਲਿਆ ਗਿਆ ਹੈ, ਪਰ ਉਸ ਦਾ ਸੰਦੇਸ਼ ਇਸ ਨੂੰ ਪੂਰਾ ਕਰੇਗਾ। ਇਹੋ ਸੰਦੇਸ਼ ਦਾ ਮਕਸਦ ਹੈ। ਦਰਾੜ ਵਿੱਚ ਖੜਾ, 1963 ਸਨ। ਇਹਨਾਂ ਦਿਨਾਂ ਵਿੱਚੋਂ ਕਿਸੇ ਇੱਕ ਦਿਨ ਪਿਰਾਮਿਡ ਨੂੰ ਢਕਿਆ ਜਾਵੇਗਾ। ਇਹਨਾਂ ਦਿਨਾਂ ਵਿੱਚੋਂ ਕਿਸੇ ਇੱਕ ਦਿਨ ਪਿਰਾਮਿਡ ਨੂੰ ਢਕਿਆ ਜਾਵੇਗਾ। ਕੀ ਤੁਸੀਂ ਪਿਰਾਮਿਡ ਨੂੰ ਉੱਥੇ ਦੇਖਦੇ ਹੋ? ਪਿਰਾਮਿਡ ਨੂੰ ਇਹਨਾਂ ਦਿਨਾਂ ਵਿੱਚੋਂ ਕਿਸੇ ਇੱਕ ਦਿਨ ਢਕਿਆ ਜਾਵੇਗਾ। ਦਰਾੜ ਵਿੱਚ ਖੜਾ, 1963 ਸਨ। ਢਕਣ ਵਾਲਾ ਪੱਥਰ ਕਦੇ ਨਹੀਂ ਆਇਆ, ਕਿਉਂਕਿ ਇਹ ਕਲੀਸਿਆ ਦੇ ਵਿੱਚ ਇੱਕ ਖੂੰਜੇ ਦਾ ਪੱਥਰ ਸੀ। ਪੂਰੀ ਭਰਪੂਰ ਕਲੀਸਿਆ ਵਿੱਚ ਇਹ ਸਿਰੇ ਦਾ ਪੱਥਰ ਸੀ ਜੋ ਇਹ ਕਦੇ ਨਹੀਂ ਆਇਆ। ਇਹ ਰੱਦ ਕੀਤਾ ਹੋਇਆ ਮਸੀਹ ਸੀ, ਪਰ ਇਹ ਆਵੇਗਾ। ਚਾਨਣ ਕਰੋ, 1964 ਸਨ। ਸਿਰੇ ਦਾ ਪੱਥਰ ਆ ਰਿਹਾ ਹੈ। ਹੁਣ ਉਹਨਾਂ ਨੇ ਮੈਨੂੰ ਦੱਸਿਆ ਕਿ ਸਿਰੇ ਦਾ ਪੱਥਰ ਪਹਿਲੋਂ ਹੀ 1963 ਵਿੱਚ ਆ ਚੁੱਕਾ ਹੈ। 1964 ਵਿੱਚ ਨਬੀ ਕਹਿ ਰਿਹਾ ਹੈ ਕਿ ਸਿਰੇ ਦਾ ਪੱਥਰ ਆ ਰਿਹਾ ਹੈ। ਇਕੱਲੀਆਂ ਤਾਰੀਖਾਂ ਹੀ ਇਹਨਾਂ ਪਖੰਡੀਆਂ ਦਾ ਖੁਲਾਸਾ ਕਰਦੀਆਂ ਹਨ। ਇੱਕ ਉਤਸ਼ਾਹਿਤ ਨਬੀ, ਮੇਰੇ ਭਰਾਵੋ, ਅਸੀਂ ਵਾਪਸ ਜਵਾਬ ਦੇ ਸਕਦੇ ਹਾਂ। ਉਹ ਜਿੱਥੇ ਹੈ, ਜੇਕਰ ਉਹ ਸਾਨੂੰ ਸੁਣ ਸਕਦਾ ਹੈ, ਤਾਂ ਅਸੀਂ ਵੀ ਇਸ ਤੇ ਪੂਰੇ ਦਿਲ ਤੋਂ ਵਿਸ਼ਵਾਸ ਕਰਦੇ ਹਾਂ। ਜੇਕਰ ਪਰਮੇਸ਼ਰ ਤੈਨੂੰ ਲੋਕਾਂ ਨੂੰ ਪਰਮੇਸ਼ਰ ਦੇ ਵਾਅਦੇ ਲਈ ਜੰਗ ਕਰਦਾ ਵੇਖਣ ਦੇ ਲਈ ਉੱਪਰੋਂ ਥੋੜਾ ਜਿਹਾ ਝਾਂਕਣ ਦੇਵੇ, ਤਾਂ ਤੂੰ ਜਾਣ ਸਕਦਾ ਹੈ ਕਿ ਅਸੀਂ ਇਸ ਦਾ ਆਪਣੇ ਪੂਰੇ ਦਿਲ ਤੋਂ ਵਿਸ਼ਵਾਸ ਕਰਦੇ ਹਾਂ।
ਚਾਨਣ ਕਰੋ, 1964 ਸਨ। ਸਿਰੇ ਦਾ ਪੱਥਰ ਆ ਰਿਹਾ ਹੈ। ਅੱਬਾ ਪਿਤਾ ਚਿੱਲਾਂਦੇ ਹੋਏ, ਬਹੁਤ ਜਲਦ ਮੇਰੇ ਪ੍ਰਭੂ, ਮੈਂ ਇਸ ਦਾ ਆਪਣੇ ਪੂਰੇ ਦਿਲ ਤੋਂ ਵਿਸ਼ਵਾਸ ਕਰਦਾ ਹਾਂ। ਕੀ ਤੁਸੀਂ ਇਸ ਦਾ ਆਪਣੇ ਪੂਰੇ ਦਿਲ ਤੋਂ ਵਿਸ਼ਵਾਸ ਕਰਦੇ ਹੋ ਕਿ ਨਬੀ ਸਾਡੇ ਵੱਲ ਹੈ? ਨਬੀ ਨੇ ਵੀ ਉਸੇ ਸਿੱਖਿਆ ਦਾ ਪ੍ਰਚਾਰ ਕੀਤਾ ਜਿਸ ਦਾ ਅਸੀਂ ਪ੍ਰਚਾਰ ਕਰ ਰਹੇ ਹਾਂ ਕਿ ਸਿਰੇ ਦਾ ਪੱਥਰ ਆ ਰਿਹਾ ਹੈ। ਸਵਾਲ ਅਤੇ ਜਵਾਬ, 1964 ਸਨ। ਸਿਰੇ ਦੇ ਪੱਥਰ ਨੇ ਅਜੇ ਆਉਣਾ ਹੈ। ਅਗਵਾਈ, 1964 ਸਨ। ਅਸੀਂ ਪਿਰਾਮਿਡ ਦੇ ਢਕਣ ਵਾਸਤੇ ਸਵਰਗ ਵੱਲ ਤੱਕ ਰਹੇ ਹਾਂ। ਅਸੀਂ ਅੱਗੇ ਵੇਖ ਰਹੇ ਹਾਂ। ਅਸੀਂ ਪਿਰਾਮਿਡ ਦੇ ਢਕੇ ਜਾਣ ਲਈ ਸਵਰਗ ਵੱਲ ਤੱਕ ਰਹੇ ਹਾਂ। ਕਲੀਸਿਯਾਈ ਕਾਲ, ਪੇਜ ਨੰਬਰ 171। ਇਹਨਾਂ ਅੰਤ ਦੇ ਦਿਨਾਂ ਵਿੱਚ ਸੱਚੀ ਲਾੜੀ ਕਲੀਸਿਆ ਸਿਰੇ ਦੇ ਪੱਥਰ ਤੀਕ ਆਵੇਗੀ। ਉਹ ਇੱਕ ਮਹਾਨ ਕਲੀਸਿਆ, ਇੱਕ ਮਹਾਨ ਜਾਤੀ ਹੋਵੇਗੀ ਜਿਵੇਂ ਉਹ ਉਸ ਦੇ ਨੇੜੇ ਜਾਂਦੀ ਹੈ। ਉਹ ਜਿਉਂਦੇ ਪਰਮੇਸ਼ਵਰ ਦੇ ਵਚਨ ਦਾ ਪ੍ਰਗਟਾਵਾ ਹੋਣਗੇ। ਕੀ ਤੁਸੀਂ ਉਸ ਤਸਵੀਰ ਨੂੰ ਵੇਖਦੇ ਹੋ? ਮੇਰੇ ਭਰਾਵੋ ਅਤੇ ਭੈਣੋ, ਪਰਮੇਸ਼ਵਰ ਦੇ ਨਬੀ ਨੇ ਦੁਲਹਨ ਕੋਲ ਆਉਣ ਵਾਲੇ ਸਿਰੇ ਦੇ ਪੱਥਰ ਦੀ ਉਡੀਕ ਕੀਤੀ ਅਤੇ 1962 ਦੀ ਭਵਿੱਖਬਾਣੀ ਵਿੱਚ ਜਦੋਂ ਉਸਨੇ ਬੋਲਿਆ, ਬੋਲਿਆ ਹੋਇਆ ਵਚਨ ਹੀ ਮੂਲ ਬੀਜ ਹੈ, ਉਸ ਸੰਦੇਸ਼ ਦਾ ਪ੍ਰਚਾਰ ਕੀਤਾ, ਉਸਨੇ ਆਪਣੀ ਕਲਮ ਚੁੱਕੀ, ਲਿਖਣ ਦੀ ਪ੍ਰੇਰਣਾ ਹਾਸਲ ਕੀਤੀ, ਇਹਨਾਂ ਅੰਤ ਦੇ ਦਿਨਾਂ ਵਿੱਚ ਸੱਚੀ ਦੁਲਹਨ। ਠੀਕ ਹੈ, ਸ਼ਾਇਦ ਅਸੀਂ ਸੱਚੇ ਹਾਂ, ਤਾਂ ਅਸੀਂ ਇਸ ਵਾਅਦੇ ਦੀ ਉਡੀਕ ਕਰ ਰਹੇ ਹਾਂ। ਬੋਲਿਆ ਹੋਇਆ ਵਚਨ ਹੀ ਮੂਲ ਬੀਜ ਹੈ। ਇਹਨਾਂ ਅੰਤ ਦੇ ਦਿਨਾਂ ਵਿੱਚ ਸੱਚੀ ਲਾੜੀ ਕਲੀਸਿਆ ਸਿਰੇ ਦੇ ਪੱਥਰ ਤੱਕ ਆਵੇਗੀ। ਉਹ ਇੱਕ ਮਹਾਨ ਕਲੀਸਿਆ, ਇੱਕ ਮਹਾਨ ਜਾਤੀ ਹੋਵੇਗੀ ਜਿਵੇਂ ਉਹ ਉਸ ਦੇ ਨੇੜੇ ਜਾਂਦੀ ਹੈ। ਉਹ ਜਿਉਂਦੇ ਪਰਮੇਸ਼ਵਰ ਦੇ ਵਚਨ ਦਾ ਪ੍ਰਗਟਾਵਾ ਹੋਣਗੇ। ਪਿਆਰਿਓ, ਇਹ ਉੱਥੇ ਹੈ ਜਿੱਥੇ ਸਿਰੇ ਦਾ ਪੱਥਰ ਆਉਂਦਾ ਹੈ। ਸਿਰੇ ਦਾ ਪੱਥਰ ਅੰਤ ਦੇ ਦਿਨਾਂ ਵਿੱਚ ਦੁਲਹਨ ਦੇ ਵਿੱਚ ਆਉਂਦਾ ਹੈ। ਜਦੋਂ ਸਿਰੇ ਦਾ ਪੱਥਰ ਆਉਂਦਾ ਹੈ ਤਾਂ ਇਹ ਲੋਕਾਂ ਲਈ ਆ ਰਿਹਾ ਹੈ। ਜਦੋਂ ਸਿਰੇ ਦਾ ਪੱਥਰ ਆਉਂਦਾ ਹੈ ਤਾਂ ਸਬੂਤ ਇਹ ਹੈ ਕਿ ਉਹ ਇੱਕ ਮਹਾਨ ਕਲੀਸਿਆ, ਇੱਕ ਮਹਾਨ ਜਾਤੀ ਹੋਵੇਗੀ। ਇਹੀ ਸਬੂਤ ਹੈ। ਇਹ ਲੋਕ ਜੋ ਦਾਅਵਾ ਕਰਦੇ ਹਨ ਕਿ ਸਿਰੇ ਦਾ ਪੱਥਰ 1963 ਵਿੱਚ ਆਇਆ ਸੀ, ਕੀ ਉਹ ਇੱਕ ਮਹਾਨ ਕਲੀਸਿਆ ਹਨ? ਕੀ ਉਹ ਇੱਕ ਮਹਾਨ ਜਾਤੀ ਹਨ? ਉਹ ਆਪਣੇ ਝੂਠੇ ਸਿਧਾਂਤਾਂ ਵਿੱਚ ਇੰਨੇ ਕੱਟੜ ਹਨ ਕਿ ਉਹ ਜਵਾਬ ਦੇਣਗੇ ਅਤੇ ਕਹਿਣਗੇ ਕਿ ਅਸੀਂ ਗਰਜਾਂ ਅਤੇ ਵਚਨ ਦੁਆਰਾ ਇੱਕ ਮਹਾਨ ਕਲੀਸਿਆ ਹਾਂ। ਤੁਸੀਂ ਸਾਮਰਥ ਜਾਂ ਵਚਨ ਤੇ ਜ਼ੋਰ ਨਹੀਂ ਦਿੰਦੇ, ਪਰ ਤੁਸੀਂ ਆਪਣੇ ਝੂਠੇ ਸਿਧਾਂਤ ਅਤੇ ਆਪਣੇ ਮਤਵਾਦ ਬਾਰੇ ਗੱਲ ਕਰ ਰਹੇ ਹੋ। ਜੇਕਰ ਇਹ ਭਵਿੱਖਬਾਣੀ ਇੱਕ ਮਹਾਨ ਕਲੀਸਿਆ ਅਤੇ ਇੱਕ ਮਹਾਨ ਜਾਤੀ ਦੀ ਗੱਲ ਕਰ ਰਹੀ ਹੈ, ਤਾਂ ਜ਼ਰੂਰ ਬਾਈਬਲ ਦੇ ਵਿੱਚ ਇੱਕ ਉਦਾਹਰਣ ਹੋਣੀ ਚਾਹੀਦੀ ਹੈ। ਇਹ ਸਬੂਤ ਕਿ ਜਦੋਂ ਕਲੀਸਿਆ ਉੱਤੇ ਸਿਰੇ ਦਾ ਪੱਥਰ ਆਉਂਦਾ ਹੈ ਤਾਂ ਉਹ ਪੈਂਤੇਕੋਸ ਦੇ ਦਿਨ ਵਾਂਗ ਇੱਕ ਮਹਾਨ ਕਲੀਸਿਆ ਹੈ। ਕੀ ਇਹ ਸਹੀ ਹੈ? ਭੈਣੋ ਤੇ ਭਰਾਵੋ, ਮਾਮਲੇ ਨੂੰ ਬਹੁਤ ਹੀ ਸਧਾਰਨ ਬਣਾਉਣ ਦੇ ਲਈ ਮੈਂ ਇਹ ਦੱਸਦਾ ਹਾਂ ਕਿ ਕਲੀਸਿਆ ਦੀ ਨੀਂਹ ਪੈਂਤੇਕੋਸ ਦੇ ਦਿਨ ਉੱਤੇ ਰੱਖੀ ਗਈ ਸੀ। ਕਿਰਪਾ ਦਾ ਸੰਦੇਸ਼ ਦੇ ਵਿੱਚ ਨਬੀ ਨੇ ਆਖਿਆ, ਪਵਿੱਤਰ ਆਤਮਾ ਦਾ ਉਂਡੇਲਿਆ ਜਾਣਾ ਖੂੰਜੇ ਦੇ ਪੱਥਰ ਵਜੋਂ ਆਇਆ, ਪਰ ਹੁਣ ਪਰਮੇਸ਼ਰ ਦੀ ਪੂਰੀ ਕਲੀਸਿਆ ਵਿੱਚ ਇਸ ਨੇ ਸਿਰੇ ਦੇ ਪੱਥਰ ਵਜੋਂ ਵਾਪਸ ਆਉਣਾ ਹੈ। ਹੁਣ ਉਹ ਚੀਜ਼ ਜਿਹੜੀ ਪੈਂਤਕੋਸਤ ਦੇ ਦਿਨ ਆਈ, ਉਹਨੂੰ ਖੂੰਜੇ ਦਾ ਪੱਥਰ ਕਿਹਾ ਗਿਆ। ਕਿਉਂ? ਕਿਉਂਕਿ ਇਹ ਕਲੀਸਿਆ ਦੀ ਨੀਂਹ ਸੀ। ਦੂਜੇ ਸ਼ਬਦਾਂ ਵਿੱਚ, ਇਹ ਕਲੀਸਿਆ ਦੀ ਸ਼ੁਰੂਆਤ ਸੀ, ਜਿਸ ਨੂੰ ਇਮਾਰਤ ਵਜੋਂ ਦਰਸਾਇਆ ਗਿਆ ਹੈ। ਇਸ ਲਈ ਇਸ ਨੂੰ ਉੱਥੇ ਸਿਰੇ ਦਾ ਪੱਥਰ ਨਹੀਂ ਕਿਹਾ ਜਾ ਸਕਦਾ ਸੀ। ਇਸ ਨੂੰ ਖੂੰਜੇ ਦਾ ਪੱਥਰ ਕਿਹਾ ਜਾਂਦਾ ਸੀ, ਕਿਉਂਕਿ ਇਹ ਇਮਾਰਤ ਦੀ ਨੀਂਹ ਸੀ। ਸੱਤ ਕਲੀਸਿਆ ਕਾਲ ਬੀਤ ਚੁੱਕੇ ਹਨ ਅਤੇ ਹੁਣ ਪੈਂਤੇਕੁਸਤ ਨੂੰ ਯਿਸੂ ਮਸੀਹ ਦੀ ਦੁਲਹਨ ਦੇ ਕੋਲ ਵਾਪਸ ਜਾਣਾ ਚਾਹੀਦਾ ਹੈ। ਤੁਸੀਂ ਇਸ ਨੂੰ ਖੂੰਜੇ ਦਾ ਪੱਥਰ ਨਹੀਂ ਕਹਿ ਸਕਦੇ। ਹੁਣ ਤੁਹਾਨੂੰ ਇਸ ਨੂੰ ਸਿਰੇ ਦਾ ਪੱਥਰ ਕਹਿਣਾ ਹੋਵੇਗਾ। ਇਹ ਪੈਂਤੇਕੁਸਤੀ ਇੱਕੋ ਅਤੇ ਉਹੀ ਚੀਜ਼ ਹੈ ਜੋ ਹੁਣ ਸਿਰੇ ਦੇ ਪੱਥਰ ਵਜੋਂ ਵਾਪਸ ਆ ਰਹੀ ਹੈ। ਹਾਂ ਮੇਰੇ ਭਰਾਵੋ, ਜ਼ਰੂਰੀ ਤੌਰ ਤੇ ਗਤੀਸ਼ੀਲ ਸ਼ਕਤੀ ਦੀ ਵਾਪਸੀ ਹੋਣੀ ਚਾਹੀਦੀ ਹੈ। ਸੱਚੀ ਕਲੀਸਿਆ ਦੁਲਹਨ ਸੱਤ ਕਲੀਸਿਆ ਕਾਲ ਕਿਤਾਬ ਪੇਜ ਨੰਬਰ 377 ਦੇ ਅਨੁਸਾਰ ਪੈਂਤੇਕੁਸਤ ਨੂੰ ਵਾਪਸ ਪਰਤ ਜਾਵੇਗੀ। ਜੀ ਹਾਂ, ਅਸੀਂ ਆਪਣੀ ਸਿੱਖਿਆ ਦੇ ਵਿੱਚ ਸਹੀ ਹਾਂ। ਸਾਡੇ ਕੋਲ ਨਬੀ ਅਤੇ ਬਾਈਬਲ ਦਾ ਸਮਰਥਨ ਹੈ। ਅਸੀਂ ਕੋਈ ਮੁਰਦਾ ਸੰਸਥਾ ਨਹੀਂ ਹਾਂ, ਅਸੀਂ ਇੱਕ ਜਿਉਂਦੇ ਪ੍ਰਾਣੀ ਹਾਂ। ਅਸੀਂ ਉਹ ਲੋਕ ਹਾਂ ਜਿਨ੍ਹਾਂ ਦੇ ਕੋਲ ਇੱਕ ਆਸ ਹੈ। ਅਸੀਂ ਪਰਮੇਸ਼ਵਰ ਦੇ ਵਾਅਦੇ ਦਾ ਪ੍ਰਚਾਰ ਕਰਨ ਵਾਲੇ ਲੋਕ ਹਾਂ। ਬਾਈਬਲ ਵਿਚਲੇ ਸਾਰੇ ਵਾਅਦੇ ਸਾਡੇ ਹਨ। ਹਰ ਅਧਿਆਏ ਅਤੇ ਹਰ ਆਇਤ ਅਤੇ ਹਰ ਲਾਈਨ ਸਾਡੇ ਨਾਲ ਸੰਬੰਧ ਰੱਖਦੀ ਹੈ। ਅਸੀਂ ਪਰਮੇਸ਼ਵਰ ਦੇ ਵਾਅਦੇ ਤੇ ਭਰੋਸਾ ਰੱਖਦੇ ਹਾਂ, ਇਸ ਨੂੰ ਸਾਬਤ ਕਰਨ ਦੇ ਲਈ ਕਿ ਜਦੋਂ ਸਿਰੇ ਦਾ ਪੱਥਰ ਦੁਲਹਨ ਦੇ ਕੋਲ ਆਉਂਦਾ ਹੈ ਤਾਂ ਕਲੀਸਿਆ ਇੱਕ ਹੋਰ ਟਹਿਣੀ ਨੂੰ ਜਨਮ ਦੇਵੇਗੀ। ਉਹ ਇਸ ਦੇ ਪਿੱਛੇ ਰਸੂਲਾਂ ਦੇ ਕਰਤੱਵ ਦੀ ਦੂਜੀ ਕਿਤਾਬ ਨੂੰ ਲਿਖਣਗੇ। ਹੁਣ ਜਦੋਂ ਸਿਰ ਦਾ ਪੱਥਰ ਅੰਤ ਦੇ ਸਮੇਂ ਵਿੱਚ ਵਾਪਸ ਆਉਂਦਾ ਆ, ਤਾਂ ਉਹ ਇੱਕ ਮਹਾਨ ਕਲੀਸਿਆ ਹੈ, ਇੱਕ ਮਹਾਨ ਜਾਤੀ ਹੈ, ਜੋ ਪੈਂਤੇਕੋਸਤ ਦੇ ਦਿਨ ਕੀਤੇ ਗਏ ਕੰਮਾਂ ਤੋਂ ਵੀ ਦੁੱਗਣੇ ਕੰਮ ਕਰੇਗੀ। ਤੁਹਾਨੂੰ ਪਖੰਡੀਆਂ ਦਾ ਇੱਕ ਬੇਸ਼ਰਮ ਝੁੰਡ ਹੋਣਾ ਚਾਹੀਦਾ ਹੈ ਜੋ ਇਹ ਦਾਅਵਾ ਕਰਨ ਲਈ ਮਲਾਕੀ 4 ਦੇ ਪੈਰੋਕਾਰ ਹਨ ਕਿ ਤੁਸੀਂ ਇੱਕ ਮਹਾਨ ਕਲੀਸਿਆ ਹੋ। ਤੁਸੀਂ ਮਹਾਨ ਜਨਾਹਕਾਰ, ਉੱਚੀ ਅੱਡੀ ਵਾਲੀਆਂ ਜੁੱਤੀਆਂ ਪਾਉਣ ਵਾਲੇ ਮਹਾਨ ਪਖੰਡੀ ਹੋ। ਇਹੀ ਉਹ ਹੈ ਜੋ ਤੁਸੀਂ ਹੋ ਅਤੇ ਆਪਣੇ ਅੰਦਰ ਮਹਾਨ ਢਕਣ ਵਾਲੇ ਪੱਥਰ ਦੇ ਹੋਣ ਦਾ ਦਾਅਵਾ ਕਰਦੇ ਹੋ। ਇਹ ਕੁਫਰ ਬਕਣਾ ਹੈ। ਜੇਕਰ ਕਿਸੇ ਦੇ ਅੰਦਰ ਢਕਣ ਵਾਲਾ ਪੱਥਰ ਹੈ, ਤਾਂ ਉਹ ਪਤਰਸ ਦੇ ਵਾਂਗ, ਯੂਹੰਨਾ ਦੇ ਵਾਂਗ ਵਿਵਹਾਰ ਕਰੇਗਾ। ਸ਼ੁਰੂਆਤੀ ਰਸੂਲਾਂ ਦੇ ਵਾਂਗ, ਉਹ ਵਿਲੀਅਮ ਬ੍ਰਨਹਮ ਦੇ ਵਾਂਗ ਵਿਵਹਾਰ ਕਰੇਗਾ। ਜੋ ਇੱਥੇ ਲਿਖਿਆ ਗਿਆ ਸੀ, ਉਸ ਦੇ ਅਨੁਸਾਰ ਸਿਰੇ ਦਾ ਪੱਥਰ ਪਰਮੇਸ਼ਵਰ ਦੇ ਪੁੱਤਰਾਂ ਨੂੰ ਪ੍ਰਗਟ ਕਰੇਗਾ। ਜੀ ਹਾਂ, ਸਿਰੇ ਦਾ ਪੱਥਰ ਪਰਮੇਸ਼ਵਰ ਦੇ ਪੁੱਤਰਾਂ ਨੂੰ ਪ੍ਰਗਟ ਕਰਨ ਲਈ ਆ ਰਿਹਾ ਹੈ ਤਾਂ ਜੋ ਸਾਰੇ ਪਖੰਡੀਆਂ ਦਾ ਖੁਲਾਸਾ ਹੋਵੇ। ਸਿਰੇ ਦਾ ਪੱਥਰ ਸਨਈ ਪਹਾੜ ਦੇ ਦ੍ਰਿਸ਼ ਨੂੰ ਲੈ ਕੇ ਆਉਣ ਜਾ ਰਿਹਾ ਹੈ। ਜੀ ਹਾਂ, ਇਹ ਸੰਦੇਸ਼ ਤੁਹਾਨੂੰ ਇਹ ਯਕੀਨ ਦਿਵਾਉਣ ਲਈ ਕਾਫੀ ਨਹੀਂ ਹੋ ਸਕਦੇ ਕਿ ਤੁਹਾਡੀ ਝੂਠੀ ਸਿੱਖਿਆ ਸ਼ੈਤਾਨ ਤੋਂ ਹੈ ਅਤੇ ਤੁਹਾਡੇ 'ਚ ਧੋਖੇ ਵਾਲਾ ਆਤਮਾ ਹੈ।
ਇਹਨਾਂ ਦਿਨਾਂ ਵਿੱਚੋਂ ਕਿਸੇ ਇੱਕ ਦਿਨ ਕੋਈ ਚੀਜ਼ ਰਾਹ ਉੱਪਰ ਆਉਣ ਜਾ ਰਹੀ ਹੈ। ਇਹ ਸਨਈ ਪਹਾੜ ਦਾ ਦ੍ਰਿਸ਼ ਹੋਵੇਗਾ। ਅੱਗ ਇੱਕ ਵਾਰ ਫਿਰ ਵਰੇਗੀ ਅਤੇ ਪਰਮੇਸ਼ਵਰ ਇਹ ਸਾਬਤ ਕਰੇਗਾ ਕਿ ਕੌਣ ਦੁਲਹਨ ਹੈ ਅਤੇ ਕੌਣ ਦੁਲਹਨ ਨਹੀਂ ਹੈ। ਉਹ ਸਾਬਤ ਕਰੇਗਾ ਕਿ ਕੌਣ ਮਹਾਨ ਕਲੀਸਿਆ ਹੈ ਅਤੇ ਕੌਣ ਮਹਾਨ ਕਲੀਸਿਆ ਨਹੀਂ ਹੈ। ਤੁਹਾਡਾ ਸਾਰਾ ਯਹੋਵਾ ਇੰਜ ਫਰਮਾਉਂਦਾ ਹੈ ਤਰਜਮਾ ਕਰਨ ਵਾਲੇ ਇੰਜ ਫਰਮਾਉਂਦੇ ਹਨ ਹੈ। ਉਸ ਨੂੰ ਜਿਹੜਾ ਸਾਨੂੰ ਇਹ ਸਿੱਖਿਆ ਪੇਸ਼ ਕਰਨੀ ਚਾਹੁੰਦਾ ਹੈ, ਇਹ ਜਾਣਨਾ ਚਾਹੀਦਾ ਹੈ ਕਿ ਪਰਮੇਸ਼ਵਰ ਦੇ ਵਚਨ ਦੇ ਦੁਆਰਾ ਅਤੇ ਸਮੇਂ ਦੇ ਸੰਦੇਸ਼ ਦੁਆਰਾ, ਪਰਮੇਸ਼ਵਰ ਦੇ ਪੁੱਤਰਾਂ ਦੁਆਰਾ ਅਤੇ ਧਾਰਮਿਕਤਾ ਦੇ ਪ੍ਰਚਾਰਕਾਂ ਦੁਆਰਾ, ਜਿਹੜੇ ਇਸ ਸੰਦੇਸ਼ ਅਤੇ ਭਾਈ ਵਿਲੀਅਮ ਬ੍ਰੈਨਮ ਨਾਲ ਪਿਆਰ ਕਰਦੇ ਹਨ, ਇਸ ਸਿੱਖਿਆ ਨੂੰ ਟੁਕੜਿਆਂ ਦੇ ਵਿੱਚ ਉਡਾ ਦਿੱਤਾ ਗਿਆ ਸੀ। ਇਸ ਨੂੰ ਪਿਆਰ, ਸਤਿਕਾਰ ਅਤੇ ਸਮਝ ਦੇ ਦਿਲ ਤੋਂ ਗ੍ਰਹਿਣ ਕਰੋ, ਭਾਵੇਂ ਤੁਸੀਂ ਨਿਰਾਦਰੀ ਮਹਿਸੂਸ ਕਰਦੇ ਹੋ। ਜਦ ਤੱਕ ਤੁਸੀਂ ਪਰਮੇਸ਼ਵਰ ਦੇ ਵਚਨ ਦਾ ਗਲਤ ਤਰਜਮਾ ਕਰਦੇ ਹੋ, ਤੁਹਾਨੂੰ ਨਿਰਾਦਰੀ ਮਹਿਸੂਸ ਕਰਨ ਦਾ ਅਧਿਕਾਰ ਹੈ। ਤੁਹਾਡਾ ਖੁਲਾਸਾ ਕੀਤਾ ਜਾਣਾ ਚਾਹੀਦਾ ਹੈ। ਮੇਰੇ ਪਿਆਰਿਓ, ਸਾਡਾ ਮਕਸਦ ਦੁਸ਼ਟ ਹੋਣਾ ਜਾਂ ਨਫ਼ਰਤ ਨੂੰ ਪ੍ਰਗਟ ਕਰਨਾ ਨਹੀਂ ਹੈ। ਪ੍ਰੇਮ ਸੁਧਾਰ ਕਰਦਾ ਹੈ। ਹੋਵੇ ਕਿ ਇਸ ਨੂੰ ਉਸੇ ਤਰੀਕੇ ਨਾਲ ਹੀ ਲਿਆ ਜਾਵੇ। ਇਹ ਸ਼ਬਦ ਤੁਹਾਨੂੰ ਤੁਹਾਡੇ ਧੋਖੇ ਤੋਂ ਛੁਟਕਾਰਾ ਦੇਣ ਦੇ ਲਈ ਹਨ ਅਤੇ ਤੁਹਾਨੂੰ ਤੁਹਾਡੀ ਝੂਠੀ ਸਿੱਖਿਆ ਵਿੱਚੋਂ ਬਾਹਰ ਖਿੱਚਣ ਵਾਸਤੇ ਹਨ। ਤੁਸੀਂ ਚੁਣੇ ਹੋਏ ਹੋ ਸਕਦੇ ਹੋ, ਭਾਵੇਂ ਤੁਸੀਂ ਝੂਠੀ ਸਿੱਖਿਆ ਦਾ ਪ੍ਰਚਾਰ ਕਰ ਰਹੇ ਹੋਵੋ ਅਤੇ ਭਾਵੇਂ ਕਿ ਤੁਸੀਂ ਝੂਠੀ ਸਿੱਖਿਆ ਵਿੱਚ ਜੀਵਨ ਗੁਜ਼ਾਰ ਰਹੇ ਹੋਵੋ, ਭਾਵੇਂ ਤੁਸੀਂ ਗਲਤ ਹੋਵੋ, ਇਹ ਜਾਣ ਲਓ ਕਿ ਤੁਸੀਂ ਪਰਮੇਸ਼ਵਰ ਦੇ ਚੁਣੇ ਹੋਏ ਬੱਚੇ ਹੋ ਸਕਦੇ ਹੋ। ਇਹ ਇੰਜ ਨਹੀਂ ਕਹਿ ਰਿਹਾ ਕਿ ਤੁਸੀਂ ਚੁਣੇ ਹੋਏ ਨਹੀਂ ਹੋ ਸਕਦੇ ਹੋ, ਬਸ ਇਹ ਕਹਿ ਰਿਹਾ ਹੈ ਕਿ ਤੁਸੀਂ ਗਲਤ ਹੋ, ਤੁਹਾਡੇ ਅੰਦਰ ਧੋਖੇ ਵਾਲਾ ਆਤਮਾ ਹੈ ਅਤੇ ਤੁਸੀਂ ਝੂਠੀ ਸਿੱਖਿਆ ਦੇ ਪਿੱਛੇ ਚੱਲ ਰਹੇ ਹੋ। ਚੋਣ ਕਰਨਾ ਸਰਵਸ਼ਕਤੀਮਾਨ ਪਰਮੇਸ਼ਰ ਉੱਪਰ ਛੱਡਿਆ ਗਿਆ ਹੈ। ਉਹ ਦੱਸੇਗਾ ਕਿ ਕੌਣ ਚੁਣਿਆ ਹੋਇਆ ਹੈ ਅਤੇ ਕੌਣ ਚੁਣਿਆ ਹੋਇਆ ਨਹੀਂ ਹੈ। ਮੇਰੀ ਭੇਡ ਮੇਰੀ ਆਵਾਜ਼ ਨੂੰ ਪਛਾਣਦੀ ਹੈ। ਜੇਕਰ ਤੁਸੀਂ ਚੁਣੇ ਹੋਏ ਹੋ ਤਾਂ ਤੁਸੀਂ ਪਰਮੇਸ਼ਰ ਦੀ ਆਵਾਜ਼ ਦੇ ਪਿੱਛੇ ਚੱਲੋਗੇ। ਤੁਸੀਂ ਸਮੇਂ ਦੇ ਸੰਦੇਸ਼ ਉੱਪਰ ਵਿਸ਼ਵਾਸ ਕਰੋਗੇ। ਤੁਸੀਂ ਸਮੇਂ ਦੇ ਸੰਦੇਸ਼ ਦੇ ਸਹੀ ਪ੍ਰਕਾਸ਼ਨ ਦੇ ਪਿੱਛੇ ਚੱਲੋਗੇ। ਤੁਸੀਂ ਆਪਣੇ ਧੋਖੇ ਦੇ ਵਿੱਚ ਨਹੀਂ ਰਹਿ ਸਕਦੇ। ਤੁਸੀਂ ਨਿਕੋਲਾਈਆਂ ਦੇ ਕੰਮਾਂ ਤੋਂ ਨਫ਼ਰਤ ਕਰੋਗੇ।